ਸ਼ਰਦੀ ਹਲਕਾ ਬਾਬਾ ਨਾਨਕ ਦੇ ਪਿੰਡ ਕੋਟਲੀ ਦੀ ਫੂਰਤੀ ਮੱਲੀ ਦੇ 28 ਸਾਲਾ ਨੌਜਵਾਨ ਦੇ ਸਾਊਦੀ ਅਰਬ ਵਿੱਚ ਮੌਤ ਹੋਣਾ ਮਾਮਲਾ ਸਾਹਮਣੇ ਆਇਆ ਹੈ ਮ੍ਰਿਤਕ ਨੌਜਵਾਨ ਦੀ ਮੌਦੀ ਖਬਰ ਮਿਲਣ ਤੇ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾਲ ਹੋ ਗਿਆ ਜਾਣਕਰ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਿਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਮ੍ਰਿਤਕ ਗਗਨਦੀਪ ਸਿੰਘ ਨੇ ਤਕਰੀਬਨ 14 ਮਹੀਨੇ ਪਹਿਲਾਂ ਹੀ ਰੋਜੀ ਰੋਟੀ ਕਮਾਉਣ ਦੇ ਲਈ ਸਾਊਦੀ ਅਰਬ ਵਿੱਚ ਗਿਆ ਸੀ ਵੀਤੇ ਇੱਕ ਗੱਤੂ ਨੂੰ ਹੋ ਜਾ ਗਗਨਦੀਪ ਨੂੰ ਦੁਲਦਾ ਦੋਰਾ ਪੈ ਗਿਆ ਜਿੱਥੇ ਇਰਾਦੇ ਦੌਰਾਨ ਉਸ ਦੀ ਮੌਤ ਹੋ ਗਈ ਉਹਨਾਂ ਦਾ ਸਹੇਗੋ ਗਰੀਬ ਪਰਵਾਰ ਨਾਲ ਸਬੰਧਤ ਹਨ ਪਰਿਵਾਰਿਕ ਮੈਂਬਰਾਂ ਨੇ ਹੁਣ ਭਾਰਤ ਸਰਕਾਰ ਦੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਗਗਨਦੀਪ ਸਿੰਘ ਜੀ ਮ੍ਰਿਤਕ ਦੇਨ ਨੂੰ ਭਾਰਤ ਜਲਦੀ ਲਿਆਂਦਾ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਅਨੁਸਾਰ ਉਸ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਸਾਡਾ ਪਿੰਡ ਕੋਟਲੀ ਸੂਰਤ ਮੰਲੀ ਹੈ ਜੀ। ਤਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ। ਇਹਦਾ ਨਾਮ ਪਰਮਜੀਤ ਸਿੰਘ ਆ ਜੀ। ਮੇਰਾ ਗਗਨਦੀਪ ਸਿੰਘ ਭਤੀਜਾ ਲੱਗਦਾ ਸੀ। ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਸਾਊਦੀ ਅਰਬ ਗਿਆ ਸੀਗਾ। ਤੇ ਉੱਥੇ ਅਚਾਨਕ ਉਹਨੂੰ ਅਟੈਕ ਹੋਣ ਨਾਲ ਦੀ ਮੌਤ ਹੋ ਗਈ ਤੇ ਉਹ ਸਾਨੂੰ ਪਤਾ ਲੱਗਾ ਕੱਲ ਉਹਨਾਂ ਦੇ ਜੋ ਸੰਪਰਕ ਜ ਹੈ ਜੀ ਉਧਰੋਂ ਮੁੰਡੇ ਉਹਨਾਂ ਦੱਸਿਆ ਇਦਾਂ ਕਰਕੇ ਗਗਨਦੀਪ ਜੀ ਬੈਕ ਹੋ ਗਏ। ਕਰੀਬ 2 ਦਿਨ ਹੋ ਜਾਣ ਲੱਗੇ ਆ ਜੀ। ਸਰਕਾਰ ਦਾ ਅਧਿਕਾਰੀ ਜਾਂ ਸਰ ਕੋਈ ਜੱਥੇਬੰਦੀਆਂ ਤੁਹਾਡੇ ਕੋਲ ਆਈਆਂ ਹਨ ਜੀ? ਨਹੀਂ ਜੀ ਕੋਈ ਨਹੀਂ ਆਇਆ ਅਜੇ ਤੱਕ। ਕੀ ਮੰਗ ਕਰਦੇ ਤੁਸੀਂ? ਮੰਗ ਸਰਕਾਰ ਕੋ ਇਹੋ ਕਰਦੇ ਆ ਜੀ ਜਿਹੜੀ ਡੈੱਡ ਬੋਡੀ ਆ ਗਗਨਦੀਪ ਸਿੰਘ ਦੀ ਸਰਕਾਰ ਮਾਇਤ ਕਰੇ ਸਾਡੀ ਇੱਥੇ ਲਿਆਉਣ ਤੇ ਉਹ ਜੋ ਉਹ ਮੁੰਨਾ ਮੇਰੀ ਤੀਰਵਾਜਾ ਨਾਲ ਉਹਦਾ ਸੰਸਕਾਰ ਕੀਤਾ ਜਾਵੇ ਜਿਹੜੇ ਨੌਜਵਾਨ ਪੰਜਾਬ ਨੂੰ ਛੱਡ ਕੇ ਵਿਦੇਸ਼ਾਂ ਵਿੱਚ ਜਾ ਰਹੇ ਨੇ ਜੇਕਰ ਸਰਕਾਰਾਂ ਵੱਲੋਂ ਇੱਥੇ ਇਹਨਾਂ ਦੇ ਰੋਜ਼ਗਾਰ ਦਾ ਇੰਤਜ਼ਾਮ ਕੀਤਾ ਜਾਵੇ ਤੇ ਇਸ ਨੂੰ ਕਿਸ ਤਰ੍ਹਾਂ ਵੰਦੇਗੇ ਜੇ ਹੋਜੀ ਜੇ ਇੱਥੇ ਬੱਚਿਆਂ ਨੂੰ ਰੋਜ਼ੀ ਰੋਟੀ ਮਿਲਦੀ ਆ ਤੇ ਫਿਰ ਵਿਦੇਸ਼ ਜਾਣ ਦੀ ਜਰੂਰਤ ਹੀ ਕੋਈ ਨਹੀਂ ਪਵੇ ਤੇ ਨਾ ਰੋਜ਼ਗਾਰ ਹੋਣ ਕਾਰਨ ਹੀ ਬੱਚੇ ਵਿਦੇਸ਼ ਜਾ ਰਹੇ ਨੇ ਤੇ ਜੀ ਗਗਨਦੀਪ ਸਾਡਾ ਬੱਚਾ ਪਿੰਡ ਕੋਲਨੀ ਸੂਤ ਮੰਡੀ ਗੁਰਦਾਸਪੁਰ ਡਿਸਟ੍ਰਿਕਟ ਜਿਹੜਾ ਬਾਬਾ ਨਾਨਕ ਤਹਿਸੀਲ ਤੋਂ ਜੀ ਬਹੁਤ ਗਰੀਬ ਘਰ ਦਾ ਬੱਚਾ ਹੈ ਰੋ 0 ਟਿਕਮਣ ਵਾਤੇ 7 ਸਾਲ ਵਗਿਆ 7 ਸਵਾ ਸਾਲ ਹੋ ਗਏ ਉੱਥੇ ਪਤਾ ਨਹੀਂ ਕੀ ਤੈ ਕੋਈ ਆ ਕੀ ਹੋਇਆ ਤੇ ਮਾਰਿਆ ਪੂਰਾ ਹੋ ਗਿਆ ਜੀ ਪਰਿਵਾਰ ਬਹੁਤ ਗਰੀਬ ਹੈ ਤੇ ਇਹ ਇਹਨਾਂ ਵੀ ਸਰਕਾਰ ਇਹਨਾਂ ਦੀ ਮਰਤ ਘਰੇ ਉਹ ਬੱਚੇ ਦੀ ਡੱਡ ਬੜੀ ਇੱਥੇ ਜਾਂਦੀ ਜੀ ਉਹਦਾ ਰੀਤੀ ਰਿਵਾਜਾਂ ਦਾ ਇੱਥੇ ਸੰਸਕਾਰ ਕੀਤਾ ਸਰਕਾਰਾਂ ਵੱਲੋਂ ਕਹੇ ਜਾਂਦਾ ਵੀ ਰੋਜ਼ਗਾਰ ਦਿੱਤਾ ਜਾਂਦਾ ਨੌਜਵਾਨਾਂ ਨੂੰ ਜੇਕਰ ਰੋਜ਼ਗਾਰ ਦਿੱਤਾ ਜਾਵੇ ਸਰਕਾਰਾਂ ਵੱਲੋਂ ਤੇ ਨੌਜਵਾਨਾਂ ਨੂੰ ਕੀ ਲੋੜਿਆ ਤੇ ਇਹਨੂੰ ਕਿਸ ਤਰ੍ਹਾਂ ਵੇਖੋ ਤੁਸੀਂ ਵੇਖੋ ਜੀ ਜੇ ਸਰਕਾਰਾਂ ਇੱਥੇ ਰੋਜੀ ਰੋਟੀ ਦਿੰਦੀਆਂ ਤੇ ਇਹੋ ਜੇ ਬੱਚਿਆਂ ਨੂੰ ਬਾਹਰ ਜਾਂਦੇ ਕੀ ਲੋੜਿਆ ਇੱਥੇ ਕਮਾ ਕੇ ਰੋਟੀ ਖਾ ਸਕਦੇ ਨੇ ਸੋਲਾ ਬੱਚਾ ਇਹ ਲੰਮਾ ਜਵਾਨੇ ਤੇ ਜਿੰਨਾ ਮਰਜੀ ਇੱਥੇ ਕੰਮ ਕਰ ਸਕਦਾ ਜੇ ਕੰਮ ਹੁੰਦਾ ਤੇ ਪਰ ਇੱਥੇ ਕੋਈ ਕੰਮ ਹੀ ਨਹੀਂ ਸਰਕਾਰ ਕਰਦੀ ਦਿੰਦੀ ਕੋਈ ਕੰਮ ਤੇ ਕੀ ਕਰਨਾ ਇੱਥੇ ਕੱਲ ਦੀ ਡੈੱਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਨੁਮਾਇੰਦਾ ਆਇਆ ਜੀ ਦੇਖੋ ਜੀ ਅਸੀਂ ਤਰੀਬੇ ਵੇਖਿਆ ਕੋਈ ਆਇਆ ਜਾਂ ਨਹੀਂ ਆਇਆ ਪਰ ਮੇਰੇ ਖਿਆਲ ਜਦੇ ਇੱਥੇ ਕੋਈ ਪ੍ਰਸ਼ਾਸਨ ਦਾ ਕੋਈ ਮਤਲਬ ਜੀ ਕੋਈ ਇੱਥੇ ਨਹੀਂ ਪਹੁੰਚਿਆ ਇਹਨਾਂ ਕੋਲ ਕੀ ਮੰਗ ਕਰਦੇ ਸਰਕਾਰ ਤੋਂ ਅਸੀਂ ਤੇ ਇਹੋ ਸਰਕਾਰ ਕੋ ਮੰਗ ਕਰਦੇ ਆ ਵੀ ਚਲੋ ਇਹਨਾਂ ਦੀ ਮਤ ਦਿੱਤੀ ਜਾਏ ਤੇ ਉਹ ਬੱਚੇ ਦੀ ਡੈਡ ਬਾਡੀ ਜਿੱਥੇ ਆ ਜੇ ਇਹ ਆਪਣੇ ਰੀਤੀ ਰਵਾਜਾਂ ਨਾਲ ਦਾ ਚਲੋ ਸਸਕਾਰ ਕਰਨ ਇਹ ਗਗਨਦੀਪ ਸਿੰਘ ਸੀਗਾ ਪਿੰਡ ਕੋਟਲੀ ਸੂਰਤ ਮੱਲੀਆਂ ਤਸੀਲ ਡੇਰਾ ਬੱਬਾ ਨਾਲ ਗੁਰਦਾਸਪੁਰ ਇਹ ਆਪਣੇ ਚੰਗੇ ਭੁੱਖ ਵਾਸਤੇ ਗਿਆ ਸੀਗਾ 사ਉਦੀ ਅਰਬ ਵਿਚਾਰਾ ਕਰਜ਼ਾ ਚੁੱਕ ਕੇ ਇੱਥੋਂ ਆਪਣਾ ਲੈ ਕੇ ਗਿਆ ਕਰਜ਼ਾ ਚੁੱਕ ਕੇ ਤੇ ਜਾ ਕੇ ਆਪਣਾ ਚੰਗਾ ਭੁੱਖ ਬਣਾਉਣ ਵਾਸਤੇ ਗਿਆ ਸੀਗਾ ਬਟ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਂ ਵਾਪਸ ਨਹੀਂ ਆਉਣਾ ਇਹਦਾ ਜਦੋਂ ਵਿਚਾਰੇ ਨੂੰ ਨਾਲ ਮਾਪਿਓ ਨੂੰ ਪਤਾ ਲੱਗਾ ਪਹਿਲਾਂ ਇੱਕ ਬ੍ਰਦਰ ਇਹਨਾਂ ਦੀ ਡੈਥ ਹੋ ਗਈ ਸੀਗੀ ਹੁਣ ਦੂਜੇ ਦੀ ਫਿਰ ਡੈਥ ਹੋ ਗਈ ਹੋਈ ਆ ਬਟ ਮਾਪਿਓ ਵਾਸਤੇ ਬਹੁਤ ਵੱਡਾ ਭਾਰਟਾ ਹੋ ਗਿਆ ਹੋਇਆ ਅਸੀਂ ਤਾਂ ਹੁਣ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਡੈੱਡ ਬੋਡੀ ਜਿਹੜੀ ਜਲਦੀ ਤੋਂ ਜਲਦੀ ਉਹਨਾਂ ਦੇ ਪਰਿਵਾਰ ਨੂੰ ਲਿਆ ਕੇ ਦਿੱਤੀ ਜਾਵੇ ਜੋ ਕਿ ਆਖਰੀ ਰਸਮ ਜਿਹੜੀ ਉਹ ਵਿਚਾਰੇ ਪੂਰੀ ਕਰ ਸਕਣ ਨਾਲ ਇਹਦਾ ਚਿਹਰਾ ਦੇਖ ਸਕਣ ਕੱਲ ਦੀ ਡੈੱਥ ਹੋਈ ਆ ਕੋਈ ਸਰਕਾਰ ਦਾ ਅਧਿਕਾਰੀ ਜਾਂ ਕੋਈ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਰਕਾਰ ਜਾਂ ਕੋਈ ਕੱਟੇ ਬੰਦੀ ਕੀ ਕੌਨਤੀ ਹੈ ਜੀ ਨਹੀਂ ਜੀ ਜੀ ਸਭ ਕੋਈ ਨਹੀਂ ਬੋਲਦੀ ਅਸੀਂ ਸਵੇਰ ਵੀ ਦੋ ਤਿੰਨ ਇੰਟਰਵਿਊ ਦਿੱਤੀ ਹੋਈਆਂ ਨੇ ਤੇ ਸਰਕਾਰ ਤਾਂ ਕੋਸ਼ਿਸ਼ ਕਰ ਰਹੀ ਹੈ ਪਹੁੰਚਣ ਦੀ ਬਾਕੀ ਅਸੀਂ ਆਪਣੇ ਐਮਐਲਏ ਅਮਰ ਸਿੰਘ ਸ਼ਰੀ ਕੋਲ ਸੀ ਜੀ ਉਹ ਵੀ ਬੇਨਤੀ ਕਰਦੇ ਆ ਕਿ ਜੋ ਵੀ ਪਰਿਵਾਰ ਦੀ ਮਰਤ ਹੋ ਸਕੀ ਉਹ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਡੈੱਡ ਬੋਡੀ ਜਿਹੜੀ ਵਾਪਸ ਲਿਆਉਂਦੀ ਕੋਸ਼ਿਸ਼ ਕੀਤੀ ਜਾਵੇ ਸਰਕਾਰਾਂ ਵੱਲੋਂ ਕਿਆ ਆਂਦਾ ਵੀ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ ਜਾ ਰਿਹਾ ਹੈ ਰੋਜ਼ਗਾਰ ਦਿੱਤਾ ਜਾ ਰਿਹਾ ਹੈ ਕਿ ਜਆ ਮੁੰਡੇ ਤੇ ਨੌਜਵਾਨ ਸਾਡੇ ਬਾਹਰ ਜਾ ਰਹੇ ਨੇ ਦੇਖੋ ਜੀ ਕੁਝ ਤਾਂ ਰੋਜ਼ਗਾਰ ਮਿਲਿਆ ਪਰ ਜਿਨ੍ਹਾਂ ਨੂੰ ਨਹੀਂ ਮਿਲ ਰਿਹਾ ਉਹਨਾਂ ਨੂੰ ਤਾਂ ਫਿਰ ਬਾਹਰ ਦਾ